ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਜੀ ਆਪਾਂ ਵੀਡੀਓ ਦੇ ਵਿੱਚ ਮਾਰਵਲ ਦੁਪੱਟਾ ਪੇਂਟ ਕਰਕੇ ਦਿਖਾਵਾਂਗੇ ਵੀ ਆਪਾਂ ਨੇ ਕਿਵੇਂ ਕਰਨਾ ਜੀ। ਸਭ ਤੋਂ ਪਹਿਲਾਂ ਆਪਾਂ ਉਹਦੀ ਤਿਆਰੀ ਬਾਰੇ ਦੱਸਦੇ ਹਾਂ ਵੀ ਆਪਾਂ ਨੂੰ ਕੀ ਕੁਛ ਚਾਹੀਦਾ ਜੀ। ਇਹ ਚਾਹੇ ਜੀ ਆਪਾਂ ਸਭ ਤੋਂ ਪਹਿਲਾਂ ਜੀ ਆਪਾਂ ਫਰੇਮ ਤਿਆਰ ਕਰਾਂਗੇ ਇਹਦਾ। ਇਹ ਚਾਹੇ ਆਪਾਂ ਇੱਟਾਂ ਵੀ ਲੈ ਸਕਦੇ ਹਾਂ ਜੀ, ਜਿਵੇਂ ਆ ਹੁਣ ਆਪਾਂ ਵੀ ਬਾਲੇ ਲਾ ਲਓ, ਮੰਜੇ ਦੀਆਂ ਵਾਹੀਆਂ ਲਾ ਲਓ, ਕੁਛ ਵੀ ਹੈ ਨਾ, ਇੱਦਾਂ ਫਰੇਮ ਬਣਾ ਲੈਣਾ। ਫਿਰ ਉਸ ਦੇ ਵਿੱਚ ਜੀ ਆਪਾਂ ਨੂੰ ਨਾ ਆਹ ਇੱਦਾਂ ਦਾ ਇੱਕ ਸਾਫ਼ ਵਾਈਟ ਕਾਗਜ਼ ਦੀ ਲੋੜ ਪਊਗੀ। ਇਹ ਹੋਣਾ ਚਾਹੀਦਾ ਵਧੀਆ ਜੀ। ਇਹਨੂੰ ਆਪਾਂ ਵਿਛਾਵਾਂਗੇ। ਇਹ ਜਿਹੜਾ ਜੀ ਆਪਾਂ ਨੇ ਵਾਈਟ ਕਲਰ ਦਾ ਕਾਗਜ਼ ਲਿਆ ਹੈਗਾ, ਇਹ ਐਨ ਵਧੀਆ ਹੋਣਾ ਚਾਹੀਦਾ, ਕਿਤੋਂ ਵੀ ਫਟਿਆ ਨਹੀਂ ਹੋਣਾ ਚਾਹੀਦਾ। ਇੱਥੋਂ ਜੀ ਆਪਾਂ ਇਹ ਸਾਰੀ ਸੈਟਿੰਗ ਇਹਦੀ ਕਾਗਜ਼ ਦੀ ਕਰ ਲੈਣੀ ਹੈਗੀ। ਦੇਖੋ ਹਨਾ, ਕੋਈ ਇੱਟ ਆਪਾਂ ਚਾਹੇ ਧਰ ਸਕਦੇ ਆਂਗੇ। ਇੱਧਰਲੀ ਸਾਈਡ ਵੀ ਚਾਹੇ ਆ ਆਪਣੀ ਬਾਹੀ ਹੈਗੀ, ਇਹਨੂੰ ਆਪਾਂ ਇਸ ਤਰ੍ਹਾਂ ਹੀ ਧਰ ਲੈਣਾ। ਆਪਾਂ ਨੇ ਜੀ ਸਾਰਾ ਫਰੇਮ ਹੈ ਜਿਹੜਾ ਐਵੇਂ ਤਿਆਰ ਕਰ ਲੈਣਾ ਹੈਗਾ। ਸਾਰੀ ਇਹਦੀ ਸੈਟਿੰਗ ਜੀ ਆਪਾਂ ਨੇ ਕਰ ਲੈਣੀ ਹੈਗੀ। ਹੁਣ ਜੀ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ, ਪਾਣੀ ਪਾਉਣੇ ਆ ਜੀ ਹੁਣ ਇਹਦੇ ਵਿੱਚ। ਇਹ ਤਾਂ ਆਪਣਾ ਬਣ ਕੇ ਤਿਆਰ ਹੋ ਗਿਆ ਦੇਖੋ। ਹੁਣ ਜੀ ਆਪਾਂ ਇੱਕ ਬਾਲਟੀ 'ਚ ਪਾਣੀ ਲੈ ਲਿਆ, ਇਹਦੇ ਵਿੱਚ ਜੀ ਆਪਾਂ ਪਾਣੀ ਪਾਵਾਂਗੇ। ਆਹ ਦੇਖੋ ਜੀ, ਦੇਖੋ ਜੀ ਆਪਾਂ ਨੇ ਪਾਣੀ ਪਾਤਾ। ਹੁਣ ਦੁਪੱਟਾ ਡਾਈ ਕਰਨ ਲਈ ਜੀ ਆਪਾਂ ਨੇ ਦੋ ਕਲਰ ਲਏ ਨੇ, ਇੱਕ ਰੈੱਡ ਕਲਰ, ਇੱਕ ਬਲੈਕ ਕਲਰ ਜੀ। ਹੁਣ ਜੀ ਆਪਾਂ ਇਹਨੂੰ ਪਾਣੀ ਵਿੱਚ ਪਾਵਾਂਗੇ। ਲਓ ਜੀ, ਹੁਣ ਆਪਾਂ ਕਲਰ ਇਹਦੇ ਵਿੱਚ ਪਾਉਣਾ ਹੈਗਾ। ਐਂ ਜੀ ਸਾਰੇ ਹੀ ਆਪਾਂ ਨੇ ਜਿਹੜਾ ਕਲਰ ਹੈਗਾ ਸਾਰੇ ਇਹ 'ਚ ਪਾਈ ਜਾਣਾ। ਆਹ ਦੇਖੋ ਜੀ, ਕਲਰ ਪਾਉਣ ਤੋਂ ਬਾਅਦ ਜੀ ਆਪਾਂ ਨੇ ਨਾਲ ਦੀ ਨਾਲ ਕਲਰ ਹਿਲਾਉਣਾ ਹੈਗਾ ਐਵੇਂ, ਬਸ ਡੱਬ ਨਹੀਂ ਪੈਣੇ ਚਾਹੀਦੇ ਜੀ, ਇਕੱਠਾ ਨਹੀਂ ਹੋਣ ਦੇਣਾ ਆਪਾਂ ਨੇ ਕਲਰ। ਲਓ ਜੀ, ਆਪਾਂ ਨੇ ਆਹ ਸਾਰੇ ਕਲਰ ਐਵੇਂ ਪਾ ਲੈਣਾ।
ਬਲੈਕ ਕਲਰ ਵੀ ਆਪਾਂ ਨੇ ਐਵੇਂ ਪਾਉਣਾ ਜੀ, ਸਾਰੇ ਆਪਾਂ ਨੇ ਖਿੰਡਾ ਲੈਣਾ ਗਾ। ਦੇਖੋ ਜੀ, ਇਹ ਜਿਹੜਾ ਆਪਣਾ ਦੁਪੱਟਾ ਮਾਰਵਲ ਪੇਂਟ ਵਾਲਾ ਬਹੁਤ ਸੋਹਣਾ ਬਣ ਕੇ ਡਾਈ ਹੋਊਗਾ। ਜਿੱਥੇ ਜਿੱਥੇ ਆਪਾਂ ਨੂੰ ਐਂ ਲੱਗਦਾ ਵੀ ਰੰਗ ਆਪਣਾ ਹਨਾ ਵੀ ਉਹ ਨਹੀਂ ਪਿਆ ਨਹੀਂ ਹੈਗਾ, ਉੱਥੇ ਆਪਾਂ ਨੇ ਪਾ ਲੈਣਾ ਜੀ। ਇਹ ਜੀ ਆਪਾਂ ਨੇ ਇਕੱਠਾ ਨਹੀਂ ਹੋਣ ਦੇਣਾ ਕਲਰ, ਨਹੀਂ ਤਾਂ ਜੀ ਬੁਲਬੁਲੇ ਜਿਹੇ ਬਣ ਜਾਣਗੇ ਇਹਦੇ, ਇੱਕ ਜਗ੍ਹਾ ਤੇ ਇਕੱਠਾ ਹੋ ਜੂ। ਆ ਦੇਖੋ, ਇਹ ਆਪਾਂ ਜੀ ਨਾਲ ਦੀ ਨਾਲ ਹਵਾ ਨਾਲ ਜੀ ਆਪਾਂ ਨੇ ਇਹਨੂੰ ਉਹ ਕਰਨਾ ਹੈਗਾ, ਹਲਕੇ ਹਲਕੇ ਹੱਥਾਂ ਨਾਲ ਜੀ। ਦੇਖੋ ਜੀ, ਇਹ ਜੀ ਆਪਾਂ ਕੋਈ ਵੀ ਗੱਤਾ ਲੈ ਲੈਣਾ ਗਾ, ਇਹਨੂੰ ਬਸ ਹਵਾ ਨਾਲ ਆਪਾਂ ਨੇ ਥੋੜ੍ਹਾ ਜਿਹਾ ਉਹ ਕਰਨਾ, ਝੱਲਣਾ ਹੈਗਾ, ਹਵਾ ਦੇਣੀ ਹੈ ਜੀ ਬਸ ਐਵੇਂ, ਚਾਹੇ ਕੋਈ ਗੱਤਾ ਲੈ ਲਓ, ਚਾਹੇ ਕੋਈ ਪੱਖੀ ਲੈ ਲਓ, ਬਸ ਇਕੱਠਾ ਨਹੀਂ ਹੋਣ ਦੇਣਾ ਜੀ ਆਪਾਂ ਨੇ ਕਲਰ। ਲਓ ਜੀ, ਹੁਣ ਆਪਾਂ ਨੇ ਨਾ ਵਾਈਟ ਦੁਪੱਟਾ ਕੋਈ ਮਰਜ਼ੀ ਲੈ ਲੈਣਾ ਗਾ, ਖਿੱਚ ਕੇ ਨਾ ਦੁਪੱਟਾ ਜੀ ਐਂ ਡੋਬਣਾ। ਆਹ ਦੇਖੋ ਜੀ, ਬਹੁਤ ਹੀ ਸੋਹਣਾ ਜਿਹੜਾ ਦੁਪੱਟਾ ਆਪਣਾ ਬਣ ਕੇ ਰੈਡੀ ਹੋਊਗਾ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਆਹ ਦੇਖੋ ਜੀ, ਹੁਣ ਆਪਾਂ ਚੱਕਦੇ ਹਾਂ ਇਹਨੂੰ, ਇੱਕ ਸਾਈਡ ਜੀ ਆਪਾਂ ਦੁਪੱਟਾ ਚੱਕ ਕੇ ਦਿਖਾਉਣੇ ਆ ਤੁਹਾਨੂੰ। ਹੁਣ ਆਪਾਂ ਦੇਖੋ ਦੁਪੱਟਾ ਤਾਂ ਡਾਈ ਕਰਤਾ, ਇਸੇ ਪਾਣੀ ਵਿੱਚ ਜੀ ਆਪਾਂ ਇੱਕ ਹੋਰ ਦੁਪੱਟਾ ਵੀ ਡਾਈ ਕਰ ਸਕਦੇ ਆਂਗੇ। ਹੁਣ ਜਿਹੜਾ ਐਕਸਟਰਾ ਕਲਰ ਹੈ ਜੀ, ਇਹ ਆਪਾਂ ਕੱਢਣਾ ਹੈਗਾ, ਕੋਈ ਵੀ ਗੱਤਾ ਲੈ ਲੈਣਾ ਜੀ, ਗੱਤੇ ਨਾਲ ਆ ਦੇਖੋ ਜਿਹੜਾ ਆਪਣਾ ਐਕਸਟਰਾ ਰੰਗ ਨਹੀਂ ਪਿਆ ਜਿੱਥੇ ਇੱਥੇ ਰਹਿ ਗਿਆ ਜੀ, ਆਹ ਦੇਖੋ ਇਹ ਸਾਰਾ ਆਪਾਂ ਕੱਢ ਦੇਣਾ ਜੀ। ਆਹ ਦੇਖੋ ਜੀ, ਇਹ ਐਕਸਟਰਾ ਰੰਗ ਆਪਾਂ ਨੇ ਜਿਹੜਾ ਇੱਦਾਂ ਕੱਢ ਦੇਣਾ। ਇਸੇ ਤਰ੍ਹਾਂ ਜੀ ਆਹ ਉਰੇ ਲੱਗਿਆ ਪਿਆ ਜਿੱਥੇ ਇੱਥੇ ਹੈਗਾ ਆਪਾਂ ਨੂੰ ਲੱਗਦਾ ਵੀ ਆ ਦੇਖੋ, ਇਹ ਸਾਰਾ ਜੀ ਐਕਸਟਰਾ ਰੰਗ ਆਪਾਂ ਨੇ ਐਂ ਕੱਢ ਲੈਣਾ ਗਾ।
ਸਾਰਾ ਦੁਪੱਟੇ 'ਚ ਜੀ ਆਪਾਂ ਇਹ ਇਹ ਪਾਣੀ 'ਚ ਜੀ ਆਪਾਂ ਇੱਕ ਹੋਰ ਦੁਪੱਟਾ ਵੀ ਡਾਈ ਕਰ ਸਕਦੇ ਆਂਗੇ। ਸਾਰਾ ਐਕਸਟਰਾ ਰੰਗ ਆ ਜਿਹੜਾ ਐ ਨਿਕਲ ਜੂਗਾ। ਇਹ ਦੁਪੱਟਾ ਡਾਈ ਕਰਨ ਨੂੰ ਜੀ ਆਪਾਂ ਕਿੰਨੇ ਮਰਜ਼ੀ ਕਲਰ ਪਾ ਸਕਦੇ ਆਂਗੇ, ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੇ ਦੋ ਕਲਰਾਂ ਨਾਲ ਹੀ ਡਾਈ ਕਰਨਾ ਜੀ। ਲਓ ਜੀ, ਆ ਦੇਖੋ ਆਪਣਾ ਜਿਹੜਾ ਮਾਰਬਲ ਪੇਂਟ ਦੁਪੱਟਾ ਆਪਾਂ ਨੇ ਕੀਤਾ ਹੈਗਾ ਜੀ, ਦੋ ਕਲਰ ਮਿਲਾ ਕੇ ਜੀ। ਦੇਖੋ ਹੁਣ ਇਹ ਤਿੰਨ ਸ਼ੇਡ ਮਾਰ ਰਿਹਾ ਹੈਗਾ, ਵਾਈਟ ਵੀ ਵਿੱਚ। ਆਪਣਾ ਮਾਰਬਲ ਦੁਪੱਟਾ ਪੇਂਟ ਹੋ ਕੇ ਜੀ ਕਿੰਨਾ ਸੋਹਣਾ ਬਣਿਆ ਹੈਗਾ, ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਜੀ। ਦੇਖੋ ਜੀ, ਇਹ ਜਿਹੜਾ ਦੁਪੱਟਾ ਜੀ ਸੁੱਕ ਗਿਆ ਉਦੋਂ ਐਨ ਕਲਰ ਇਹ 'ਚ ਵਧੀਆ ਉਹ ਹੋ ਜੂ ਜੀ। ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਜੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ ਜੀ, ਧੰਨਵਾਦ।